ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਲਾਮ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਿੱਚ ਹਮੇਸ਼ਾ ਵਧਦੇ ਜਾਓ ਔਰ ਆਤਮਿਕ ਔਰ ਜਿਸਮਾਨੀ ਤਰੱਕੀ ਦੇ ਵਿੱਚ ਵੀ ਵਧਦੇ ਜਾਓ। ਪਰਮੇਸ਼ਰ ਤੁਹਾਨੂੰ ਵਧਾਵੇ, ਫਲਾਵੇ ਔਰ ਤੁਹਾਡੀਆਂ ਰੂਹਾਨੀ ਤਰੱਕੀਆਂ ਵੀ ਵਧਦੀਆਂ ਜਾਣ ਔਰ ਤੁਹਾਡੀਆਂ ਜਿਸਮਾਨੀ ਤਰੱਕੀਆਂ ਵੀ ਵਧਦੀਆਂ ਜਾਣ। ਪਰਮੇਸ਼ਰ ਤੁਹਾਨੂੰ ਹਰ ਪੱਖੋਂ ਸੰਭਾਲ ਕੇ ਰੱਖੇ। ਖੁਦਾ ਦੇ ਵਚਨ ਤੇ ਜਦੋਂ ਅਸੀਂ ਚੱਲਦੇ ਹਾਂ, ਜਦੋਂ ਅਸੀਂ ਖੁਦਾ ਦੇ ਵਚਨ ਨੂੰ ਪਹਿਲ ਦੇ ਕੇ ਪ੍ਰਭੂ ਯਿਸੂ ਨਾਸਰੀ ਨੂੰ ਅੱਗੇ ਰੱਖ ਕੇ ਚੱਲਦੇ ਹਾਂ, ਤਾਂ ਸਾਡੇ ਸਾਰੇ ਮਨੋਰਥ ਅਨੁਸਾਰ ਸਾਨੂੰ ਦਿੰਦਾ ਆ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਨੂੰ ਆਪਣੇ ਅੱਗੇ ਰੱਖ ਕੇ ਚੱਲਦੇ ਹਾਂ, ਜਦੋਂ ਅਸੀਂ ਆਪਣੀ ਪ੍ਰਭੂ ਨੂੰ ਪਹਿਲ ਦੇ ਕੇ ਚੱਲਦੇ ਹਾਂ, ਤਾਂ ਪਰਮੇਸ਼ਰ ਕਹਿੰਦਾ, ਮੈਂ ਕਿਸੇ ਵੀ ਪੱਖੋਂ ਤੁਹਾਨੂੰ ਡਾਊਨ ਨਹੀਂ ਹੋਣ ਦਿੰਦਾ। ਹਰ ਪੱਖੋਂ ਸਾਨੂੰ ਸੰਭਾਲਦਾ ਆ। ਅਸੀਂ ਕਦੀ ਨਾ ਆਪਣੀ ਜ਼ਿੰਦਗੀ 'ਚ ਸੋਚੀਏ ਅਸੀਂ ਹਾਰਾਂਗੇ, ਨਹੀਂ, ਅਸੀਂ ਜਿੱਤ ਪ੍ਰਾਪਤ ਕਰਾਂਗੇ। ਅਸੀਂ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ। ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਪਹਿਲ ਦੇ ਕੇ ਚੱਲਦੇ ਹਾਂ, ਉਹਨੂੰ ਆਪਣੇ ਅੱਗੇ ਰੱਖ ਕੇ ਚੱਲਦੇ ਹਾਂ, ਤਾਂ ਉਹ ਸਾਨੂੰ ਹਰ ਜਗ੍ਹਾ 'ਤੇ ਫਤਿਹ ਦਿੰਦਾ ਹੈ। ਬੇਸ਼ੱਕ ਸਾਡੀ ਜ਼ਿੰਦਗੀ 'ਚ ਦੁੱਖ ਆਵੇ, ਤਕਲੀਫਾਂ ਆਵੇ, ਪਰ ਪ੍ਰਭੂ ਯਿਸੂ ਨਾਸਰੀ ਕਹਿੰਦੇ ਆ, ਮੈਂ ਹਰ ਵਕਤ ਤੇਰੇ ਨਾਲ ਖੜ੍ਹਾ ਆ, ਮੈਂ ਹਰ ਵਕਤ ਤੇਰੇ ਨਾਲ ਆ, ਜਿੱਦਾਂ ਅਯੂਬ ਦੇ ਨਾਲ ਸੀ। ਮੇਰੇ ਅਜ਼ੀਜ਼ੋ, ਪਰ ਸਾਨੂੰ ਕਿੱਦਾਂ ਰਹਿਣਾ ਆ? ਪ੍ਰਭੂ ਯਿਸੂ ਨਾਸਰੀ ਦੇ ਵਿੱਚ ਬਣੇ ਰਹਿਣਾ ਚਾਹੀਦਾ। ਪ੍ਰਭੂ ਯਿਸੂ ਨਾਸਰੀ ਦੇ ਵਿੱਚ ਹਮੇਸ਼ਾ ਅੱਗੇ ਵਧਦੇ ਜਾਣਾ ਚਾਹੀਦਾ। ਇਸੇ ਲਈ ਯਹੋਵਾ ਦੇ ਵਚਨ ਦੇ ਵਿੱਚ ਵੀ ਲਿਖਿਆ ਹੋਇਆ, ਖੁਦਾ ਦੇ ਵਚਨ 'ਚ, ਕਿ ਬੁੱਧਵਾਨ ਆਪਣੀ ਬੁੱਧ 'ਤੇ ਕਦੀ ਵੀ ਘਮੰਡ ਨਾ ਕਰੇ। ਸਾਨੂੰ ਕਿਸੇ ਗੱਲ ਦਾ ਘਮੰਡ ਨਹੀਂ ਕਰਨਾ ਚਾਹੀਦਾ ਕਿ ਹਾਂ, ਸਾਨੂੰ ਬੁੱਧ ਬਹੁਤ ਹੈ, ਸਾਨੂੰ ਸਮਝ ਆ ਕਿ ਅਸੀਂ ਆਪਣੀ ਸਮਝ ਦੇ ਨਾਲ ਕੁਛ ਵੀ ਕਰ ਲਵਾਂ। ਮੇਰੇ ਅਜ਼ੀਜ਼ੋ, ਅਸੀਂ ਆਪਣੀ ਸਮਝ ਦੇ ਨਾਲ ਕੁਛ ਨਹੀਂ ਕਰ ਸਕਦੇ, ਅਸੀਂ ਆਪਣੀ ਬੁੱਧ ਦੇ ਨਾਲ ਕੁਛ ਨਹੀਂ ਕਰ ਸਕਦੇ। ਉਹ ਕਹਿੰਦਾ, ਜਦੋਂ ਅਸੀਂ ਯਰਮੀਆ ਦੀ ਪੁਸਤਕ ਉਹਦਾ 9 ਅਧਿਆਇ ਤੇ ਉਹਦੀ 23 ਆਇਤ ਦੇ ਵਿੱਚ ਦੇਖਦੇ ਹਾਂ, ਤਾਂ ਉੱਥੇ ਲਿਖਿਆ, ਯਹੋਵਾ ਇਉਂ ਆਖਦਾ ਹੈ, ਬੁੱਧਵਾਨ ਆਪਣੀ ਬੁੱਧ ਉੱਤੇ ਮਾਣ ਨਾ ਕਰੇ, ਨਾ ਬਲਵਾਨ ਆਪਣੇ ਬਲ ਉੱਤੇ ਮਾਣ ਨਾ ਕਰੇ, ਨਾ ਧਨੀ ਆਪਣੇ ਧਨ ਉੱਤੇ ਮਾਣ ਕਰੇ, ਪਰ ਜਿਹੜਾ ਮਾਣ ਕਰਦਾ ਹੈ, ਉਹ ਇਸ ਉੱਤੇ ਮਾਣ ਕਰੇ ਬਈ ਉਹ ਮੈਨੂੰ ਸਮਝਦਾ ਅਤੇ ਜਾਣਦਾ ਹੈ ਕਿ ਮੈਂ ਯਹੋਵਾ ਹਾਂ, ਜਿਹੜਾ ਧਰਤੀ ਉੱਤੇ ਦਇਆ, ਇਨਸਾਫ ਅਤੇ ਧਰਮ ਦਾ ਕੰਮ ਕਰਦਾ ਹਾਂ, ਕਿਉਂ ਜੋ ਮੇਰੀ ਖੁਸ਼ੀ ਉਹਨਾਂ ਵਿੱਚ ਹੈ, ਯਹੋਵਾ ਦਾ ਵਾਕ ਹੈ। ਵੇਖੋ, ਉਹ ਦਿਨ ਆ ਰਹੇ ਹਨ, ਯਹੋਵਾ ਦਾ ਵਾਕ ਹੈ। ਹਮੇਸ਼ਾ ਪਰਮੇਸ਼ਰ ਸਾਡੇ 'ਤੇ ਦਇਆ ਕਰਦਾ। ਅਸੀਂ ਕਦੀ ਵੀ ਆਪਣੀ ਬੁੱਧ ਦੇ ਉੱਤੇ, ਆਪਣੀ ਦੌਲਤ ਦੇ ਉੱਤੇ, ਆਪਣੇ ਰੁਤਬੇ ਦੇ ਉੱਤੇ ਕਦੀ ਵੀ ਘਮੰਡ ਨਾ ਕਰੀਏ। ਮੇਰੇ ਅਜ਼ੀਜ਼ੋ, ਜਦ ਅਸੀਂ ਖੁਦਾ ਦੇ ਉੱਤੇ ਮਾਣ ਕਰਦੇ ਹਾਂ, ਖੁਦਾ ਦੇ ਉੱਤੇ ਘਮੰਡ ਕਰਦੇ ਹਾਂ, ਉਹ ਕਹਿੰਦਾ, ਮਾਣ ਕਰਨਾ ਤਾਂ ਇਸ ਗੱਲ ਦਾ ਕਰ, ਕਹਿੰਦਾ, ਨਾ ਆਪਣੇ ਬਲ ਉੱਤੇ, ਨਾ ਆਪਣੀ ਤਾਕਤ ਦੇ ਉੱਤੇ, ਵੀ ਇਹ ਨਾ ਸੋਚ ਕਿ ਮੈਂ ਧਨੀ ਹਾਂ ਤੇ ਮੇਰਾ ਧਨ ਮੈਨੂੰ ਬਚਾ ਲਏਗਾ। ਇਹ ਨਾ ਸੋਚੋ ਕਿ ਮੈਂ ਬਹੁਤ ਬਲਵਾਨ ਹਾਂ, ਮੈਂ ਤਕੜਾ ਹਾਂ, ਆਪਣੀ ਤਕੜਾਈ ਦੇ ਨਾਲ ਮੈਂ ਸਭ ਕੁਝ ਜਿੱਤ ਲਵਾਂਗਾ। ਜਿੰਨਾ ਚਿਰ ਪ੍ਰਭੂ ਯਿਸੂ ਨਾਸਰੀ ਸਾਡੇ ਨਾਲ ਨਹੀਂ, ਅਸੀਂ ਕਦੀ ਵੀ ਆਪਣੀ ਜ਼ਿੰਦਗੀ 'ਚ ਅੱਗੇ ਨਹੀਂ ਵਧ ਸਕਦੇ ਮੇਰੇ ਅਜ਼ੀਜ਼ੋ। ਇਸੇ ਕਰਕੇ ਉਹ ਕਹਿੰਦਾ, ਅਗਰ ਤੂੰ ਘਮੰਡ ਕਰਨਾ ਹੈ, ਅਗਰ ਤੂੰ ਮਾਣ ਕਰਨਾ, ਤੇ ਇਸ ਗੱਲ 'ਤੇ ਕਰ ਵੀ ਤੂੰ ਮੈਨੂੰ ਜਾਣਦਾ ਹੈ ਤੇ ਮੈਨੂੰ ਸਮਝਦਾ। ਪ੍ਰਭੂ ਯਿਸੂ ਨਾਸਰੀ ਤੋਂ ਪਰੇ ਸਾਡੀ ਕਿਤੇ ਵੀ ਕੋਈ ਭਲਾਈ ਨਹੀਂ ਮੇਰੇ ਅਜ਼ੀਜ਼ੋ। ਸਾਨੂੰ ਅਗਰ ਮਾਣ ਕਰਨਾ ਹੈ ਤਾਂ ਆਪਣੇ ਯਿਸੂ ਨਾਸਰੀ ਉੱਤੇ ਮਾਣ ਕਰਨਾ ਹੈ ਕਿ ਉਹ ਹਮੇਸ਼ਾ ਸਾਡੀ ਰਾਖੀ ਕਰਦਾ, ਹਮੇਸ਼ਾ ਸਾਨੂੰ ਫਲਵੰਤ ਕਰਦਾ, ਹਮੇਸ਼ਾ ਸਾਡੀ ਤੇ ਦਇਆ ਕਰਦਾ ਹੈ ਮੇਰੇ ਅਜ਼ੀਜ਼ੋ। ਔਰ ਜਦੋਂ ਅਸੀਂ ਪ੍ਰਭੂ ਤੇ ਮਾਣ ਕਰਦੇ ਹਾਂ, ਤਾਂ ਪ੍ਰਭੂ ਯਿਸੂ ਨਾਸਰੀ ਸਾਨੂੰ ਹਰ ਪੱਖੋਂ, ਆਤਮਿਕ ਤੌਰ ਤੇ ਵੀ ਔਰ ਜਿਸਮਾਨੀ ਤੌਰ ਤੇ ਵੀ ਉਹ ਸਾਨੂੰ ਵਧਾਉਂਦਾ ਹੈ। ਮੇਰੇ ਅਜ਼ੀਜ਼ੋ, ਸਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਅਗਰ ਅੱਜ ਅਸੀਂ ਪਰੇਸ਼ਾਨੀ ਵਿੱਚ ਆ, ਅਗਰ ਅਸੀਂ ਅੱਜ ਗਰੀਬੀ ਦੇ ਵਿੱਚ ਆ, ਅਗਰ ਅਸੀਂ ਬਿਮਾਰੀ ਦੇ ਵਿੱਚ ਆ, ਤਾਂ ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਪ੍ਰਭੂ ਯਿਸੂ ਨਾਸਰੀ ਕਹਿੰਦਾ, ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ ਤੇ ਤੈਨੂੰ ਵੱਡੀਆਂ ਵੱਡੀਆਂ ਤੇ ਔਖੀਆਂ ਗੱਲਾਂ ਦੱਸਾਂਗਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਪੁਕਾਰਦੇ ਹਾਂ, ਤਾਂ ਉਹ ਸਾਡੀਆਂ ਦੁਆਵਾਂ ਨੂੰ ਸੁਣਦਾ ਔਰ ਸੁਣ ਕੇ ਸਾਨੂੰ ਵੱਡੇ ਵੱਡੇ ਉੱਤਰ ਦਿੰਦਾ ਆ। ਪਰਮੇਸ਼ਰ ਜਦੋਂ ਦਾਊਦ ਲਈ ਏਡੇ ਵੱਡੇ ਵੱਡੇ ਕੰਮ ਕਰ ਸਕਦਾ ਆ, ਅਬਰਾਹਮ ਲਈ ਕਰ ਸਕਦਾ ਆ, ਮੂਸਾ ਲਈ ਕਰ ਸਕਦਾ, ਏਲੀਆ ਲਈ ਕਰ ਸਕਦਾ, ਫਿਰ ਆਪਣੇ ਲਈ ਕਿਉਂ ਨਹੀਂ ਕਰ ਸਕਦਾ? ਸਾਡੇ ਵਿਸ਼ਵਾਸ ਵਿੱਚ ਕਦੀ ਕਿਸੇ ਪੱਖੋਂ ਕਮੀ ਨਹੀਂ ਹੋਣੀ ਚਾਹੀਦੀ। ਜਦੋਂ ਸਾਡੇ ਵਿਸ਼ਵਾਸ ਵਿੱਚ ਕਮੀ ਨਹੀਂ ਆਵੇਗੀ, ਤਾਂ ਪ੍ਰਭੂ ਯਿਸੂ ਨਾਸਰੀ ਕਹਿੰਦਾ, ਮੇਰੀਆਂ ਬਰਕਤਾਂ 'ਚ ਵੀ ਕੋਈ ਕਮੀ ਨਹੀਂ ਹੈਗੀ। ਅਗਰ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਹੁਕਮਾਂ, ਉਹਦੀਆਂ ਵਿਧੀਆਂ ਤੇ ਚੱਲਾਂਗੇ, ਤਾਂ ਉਹ ਕਹਿੰਦਾ, ਮੈਂ ਆਪਣੇ ਆਕਾਸ਼ ਨੂੰ ਤੁਹਾਡੇ ਲਈ ਖੋਲ੍ਹ ਦਿਆਂਗਾ। ਅਗਰ ਆਪਾਂ ਨਹੀਂ ਚੱਲਦੇ, ਤਾਂ ਫਿਰ ਉਹ ਕਹਿੰਦਾ, ਮੈਂ ਆਕਾਸ਼ ਨੂੰ ਪਿੱਤਲ ਵਰਗਾ ਬਣਾ ਦਿਆਂਗਾ, ਤਾਂ ਕਿ ਤੁਹਾਡੇ ਲਈ ਬਰਕਤ ਕੋਈ ਵੀ ਵਾਰ ਨਾ ਸਕੇ। ਮੇਰੇ ਅਜ਼ੀਜ਼ੋ, ਅਗਰ ਅਸੀਂ ਚਾਹੁੰਦੇ ਹਾਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ, ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਵਧਦੇ ਜਾਈਏ, ਤੇ ਸੱਚਮੁੱਚ ਯਹੋਵਾ ਸਾਡੇ ਲਈ ਵੱਡੀਆਂ ਵੱਡੀਆਂ ਬਰਕਤਾਂ ਦੇ ਰਸਤੇ ਖੋਲ੍ਹੇਗਾ। ਮੇਰੇ ਅਜ਼ੀਜ਼ੋ, ਸਾਨੂੰ ਚਿੰਤਾ ਨਹੀਂ ਕਰਨੀ। ਅੱਜ ਕਿਸੇ ਵੀ ਪਰੇਸ਼ਾਨੀ ਵਿੱਚ ਆ, ਕਿਸੇ ਵੀ ਮੁਸ਼ਕਲ ਵਿੱਚ ਵਾ, ਆਪਣਾ ਹਰ ਮਸਲਾ ਜਿਹੜਾ ਹੈ ਉਹ ਪ੍ਰਭੂ ਯਿਸੂ ਨਾਸਰੀ ਅੱਗੇ ਰੱਖੋ। ਪ੍ਰਭੂ ਯਿਸੂ ਨਾਸਰੀ ਉਹਨੂੰ ਪੂਰਿਆਂ ਕਰੇਗਾ ਔਰ ਤੁਹਾਨੂੰ ਵੱਡੀ ਆਜ਼ਾਦੀ ਔਰ ਵੱਡੀ ਰਿਹਾਈ ਦੇਵੇਗਾ, ਜਦੋਂ ਅਸੀਂ ਖੁਦਾ ਦੇ ਵਿੱਚ ਬਣੇ ਰਹਿੰਦੇ। ਜਿੱਦਾਂ ਅਯੂਬ ਖੁਦਾ ਦੇ ਵਿੱਚ ਬਣਿਆ ਰਿਹਾ, ਉਹ ਦੁੱਖ ਵਿੱਚ ਵੀ ਆਇਆ, ਲੇਕਿਨ ਫਿਰ ਵੀ ਉਹ ਪ੍ਰਭੂ ਯਿਸੂ ਨਾਸਰੀ ਉਹਦੇ ਨਾਲ ਖੜ੍ਹਾ ਸੀ ਔਰ ਪ੍ਰਭੂ ਨੇ ਉਹਨੂੰ ਕੱਢਿਆ ਔਰ ਇੱਕ ਦਿਨ ਉਹਨੂੰ ਵੱਡੀ ਬਹਾਲੀ ਦਿੱਤੀ, ਵੱਡੀ ਉਹਨੂੰ ਆਜ਼ਾਦੀ ਦਿੱਤੀ ਔਰ ਪਹਿਲਾਂ ਨਾਲੋਂ ਵੀ ਜ਼ਿਆਦਾ ਉਹਨੂੰ ਬਰਕਤਾਂ ਦਿੱਤੀਆਂ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਦੇ ਵਿੱਚ ਇਮਾਨਦਾਰੀ ਤੇ ਵਫਾਦਾਰੀ ਨਾਲ ਬਣੇ ਰਹਿੰਦੇ ਹਾਂ, ਤਾਂ ਉਹ ਸਾਡੇ ਲਈ ਵੱਡੀਆਂ ਵੱਡੀਆਂ ਰਸਤਿਆਂ ਨੂੰ ਖੋਲ੍ਹਦਾ। ਮੇਰੇ ਅਜ਼ੀਜ਼ੋ, ਸੱਚਮੁੱਚ ਯਹੋਵਾ ਮਹਾਨ ਹੈ, ਯਹੋਵਾ ਦਇਆਵਾਨ ਹੈ। ਉਹ ਇੰਨਾ ਉਹਨੇ ਸਾਨੂੰ ਪਿਆਰ ਕੀਤਾ ਕਿ ਆਪਣੇ ਆਪ ਨੂੰ ਸਾਡੇ ਲਈ ਕੁਰਬਾਨ ਕਰ ਦਿੱਤਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਉਹਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਤਾਂ ਸੱਚਮੁੱਚ ਉਹਨੇ ਕਿੱਦਾਂ ਸਾਡੇ ਲਈ ਕੋੜੇ ਖਾਧੇ, ਕਿੱਦਾਂ ਸਾਡੇ ਲਈ ਕਲਵਰੀ ਦੇ ਉੱਤੇ ਕੁਰਬਾਨ ਹੋਇਆ, ਕਿੱਦਾਂ ਉਹਦੇ ਮੂੰਹ 'ਤੇ ਥੁੱਕਿਆ ਗਿਆ, ਉਹਦੀ ਦਾੜ੍ਹੀ ਨੋਚੀ ਗਈ। ਕਾਹਦਾ ਕਰਕੇ? ਸਿਰਫ ਸਾਡਾ ਕਰਕੇ, ਕਿਉਂਕਿ ਪ੍ਰਭੂ ਯਿਸੂ ਨਾਸਰੀ ਸਾਨੂੰ ਬੇਪਨਾਹ ਪਿਆਰ ਕਰਦਾ। ਮੇਰੇ ਅਜ਼ੀਜ਼ੋ, ਸਾਨੂੰ ਵੀ ਪਰਮੇਸ਼ਰ ਨੂੰ ਪੂਰੀ ਆਪਣੀ ਜਾਨ ਨਾਲ, ਪੂਰੀ ਆਪਣੀ ਤਾਕਤ ਨਾਲ, ਇਮਾਨਦਾਰੀ ਨਾਲ, ਵਫਾਦਾਰੀ ਨਾਲ ਪ੍ਰਭੂ ਦੇ ਵਿੱਚ ਬਣੇ ਰਹਿਣਾ ਚਾਹੀਦਾ। ਉਹਦੀ ਉਸਤਤ ਤੇ ਉਹਦੀ ਵਡਿਆਈ ਕਰਦੇ। ਜਦੋਂ ਅਸੀਂ ਉਸਤਤ ਕਰਾਂਗੇ, ਤਾਂ ਸੱਚਮੁੱਚ ਪਰਮੇਸ਼ਰ ਸਾਡੇ ਲਈ ਵੱਡੀਆਂ ਵੱਡੀਆਂ ਬਰਕਤਾਂ ਸਾਡੀ ਜ਼ਿੰਦਗੀ 'ਚ ਲੈ ਕੇ ਆਵੇਗਾ, ਜਦੋਂ ਅਸੀਂ ਉਸਤਤ ਕਰਾਂਗੇ। ਸਾਡੇ ਲਈ ਜ਼ਿੰਦਗੀ 'ਚ ਪ੍ਰਭੂ ਯਿਸੂ ਨਾਸਰੀ ਦੀ ਉਸਤਤ ਕਰਨੀ ਬਹੁਤ ਜ਼ਰੂਰੀ ਆ। ਪਹਿਲ ਆਪਾਂ ਆਪਣੇ ਪ੍ਰਭੂ ਨੂੰ ਦੇਣੀ ਆ, ਪਹਿਲ ਅਸੀਂ ਆਪਣੇ ਯਿਸੂ ਮਸੀਹ ਨੂੰ ਦੇਣੀ ਆ। ਜਦੋਂ ਅਸੀਂ ਉਹਨੂੰ ਅੱਗੇ ਰੱਖ ਕੇ ਚੱਲਦੇ ਹਾਂ, ਅਸੀਂ ਆਪਣੀ ਤਾਕਤ ਨਾਲ, ਅਸੀਂ ਆਪਣੇ ਬਲ ਨਾਲ ਕੁਛ ਨਹੀਂ ਕਰ ਸਕਦੇ।
ਕਹਿੰਦਾ, ਨਾ ਮਾਣ ਕਰ ਆਪਣੇ ਧਨ ਉੱਤੇ। ਸਾਡਾ ਧਨ ਸਾਨੂੰ ਕਦੀ ਬਚਾ ਨਹੀਂ ਸਕਦਾ, ਸਾਡਾ ਧਨ ਕਦੀ ਵੀ ਸਾਨੂੰ ਮੁਕਤੀ ਨਹੀਂ ਦੇ ਸਕਦਾ। ਅਗਰ ਸਾਨੂੰ ਮੁਕਤੀ ਦੇ ਸਕਦਾ ਤਾਂ ਉਹ ਪ੍ਰਭੂ ਯਿਸੂ ਨਾਸਰੀ ਦਾ ਪਵਿੱਤਰ ਵਚਨ ਆ। ਅਗਰ ਅਸੀਂ ਉਹਦੇ ਵਚਨਾਂ 'ਤੇ ਚੱਲਾਂਗੇ ਤਾਂ ਸੱਚਮੁੱਚ ਖੁਦਾ ਸਾਡੀ ਜ਼ਿੰਦਗੀ 'ਚ ਵੱਡੀ ਬੇਦਾਰੀ ਨੂੰ, ਵੱਡੀ ਰਿਹਾਈ ਨੂੰ ਲੈ ਕੇ ਆਵੇਗਾ। ਅਸੀਂ ਖੁਦਾ ਦਾ ਧੰਨਵਾਦ ਕਰਦੇ ਰਹੀਏ ਔਰ ਹਮੇਸ਼ਾ ਉਹਦੇ ਵਿੱਚ ਬਣੇ ਰਹੀਏ, ਕਿਉਂਕਿ ਉਹ ਤੋਂ ਪਰੇ ਸਾਡੀ ਕਿਤੇ ਵੀ ਕੋਈ ਭਲਾਈ ਨਹੀਂ ਮੇਰੇ ਅਜ਼ੀਜ਼ੋ। ਜਦੋਂ ਅਸੀਂ ਖੁਦਾ ਦੇ ਵਚਨ ਵੱਲ ਦੇਖਦੇ ਹਾਂ, ਸੱਚਮੁੱਚ ਖੁਦਾ ਨੇ ਸਾਡੇ ਲਈ ਵੱਡਿਆਂ ਵੱਡਿਆਂ ਰਸਤਿਆਂ ਨੂੰ ਖੋਲ੍ਹਿਆ ਹੈ। ਖੁਦਾਵੰਦ ਹਮੇਸ਼ਾ ਸਾਡੀ ਮਦਦ ਕਰਦਾ ਹੈ, ਸਾਡੀ ਹਿਫਾਜ਼ਤ ਕਰਦਾ ਹੈ ਔਰ ਹਮੇਸ਼ਾ ਸਾਨੂੰ ਆਪਣੇ ਵੱਡੀਆਂ ਬਰਕਤਾਂ ਦੇ ਨਾਲ ਨਿਵਾਜ਼ਦਾ। ਮੇਰੇ ਅਜ਼ੀਜ਼ੋ, ਮੈਂ ਹਮੇਸ਼ਾ ਚਾਹੁੰਦੀ ਹਾਂ ਖੁਦਾ ਤੁਹਾਡੀ ਜ਼ਿੰਦਗੀ 'ਚ ਵੱਡੀ ਬਹਾਲੀ ਨੂੰ ਲੈ ਕੇ ਆਵੇ। ਇਸ ਕਰਕੇ ਅਗਰ ਤੁਸੀਂ ਇਸ ਵਕਤ ਪਰੇਸ਼ਾਨ ਹੋ, ਕੋਈ ਵੀ ਮੇਰਾ ਭਰਾ, ਕੋਈ ਵੀ ਮੇਰੀ ਭੈਣ ਅਗਰ ਇਸ ਵਚਨ ਨੂੰ ਸੁਣ ਰਹੀ ਹੈ, ਅਗਰ ਤੁਹਾਡੇ ਕੋਲ ਔਲਾਦ ਨਹੀਂ, ਅਗਰ ਕਿਸੇ ਵੀ ਤਰ੍ਹਾਂ ਦੀ ਮਾਨਸਿਕ ਤਣਾਅ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਬੱਚੇ ਨਸ਼ਿਆਂ ਵਿੱਚ ਆ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਬੱਚੇ ਤੁਹਾਡੇ ਕਹਿਣੇ ਕਾਰ 'ਚ ਨਹੀਂ, ਅੱਜ ਹੀ ਆਪਣੇ ਬੱਚਿਆਂ ਨੂੰ ਆਪਣੇ ਪ੍ਰਭੂ ਦੇ ਹੱਥ ਦੇ ਵਿੱਚ ਦਿਓ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਪ੍ਰਭੂ ਯਿਸੂ ਨਾਸਰੀ ਦੇ ਹੱਥਾਂ 'ਚ ਦਿੰਦੇ ਤਾਂ ਸੱਚਮੁੱਚ ਉਹ ਸਾਡੇ ਬੱਚਿਆਂ ਨੂੰ ਵੱਡੀ ਆਜ਼ਾਦੀ, ਵੱਡੀ ਰਿਹਾਈ ਦਿੰਦਾ ਹੈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਈਮਾਨ ਤੇ ਵਿਸ਼ਵਾਸ ਦੇ ਨਾਲ ਪ੍ਰਭੂ ਦੇ ਵਿੱਚ ਬਣੇ ਰਵਾਂਗੇ ਤਾਂ ਸੱਚਮੁੱਚ ਅੱਜ ਹੀ ਸਾਡੇ ਬੱਚੇ ਨਸ਼ੇ ਛੱਡਣਗੇ, ਅੱਜ ਹੀ ਸਾਡੇ ਬੱਚੇ ਸਾਡੇ ਕਹਿਣੇ ਕਾਰ ਵਿੱਚ ਹੋਣਗੇ। ਸੱਚਮੁੱਚ ਪਰਮੇਸ਼ਰ ਬਹੁਤ ਮਹਾਨ ਆ ਔਰ ਉਹ ਵੱਡਾ ਦਇਆਵਾਨ ਆ ਔਰ ਉਹਦੀ ਜਿਹੜੀ ਦਇਆ ਆ, ਉਹ ਆਕਾਸ਼ਾਂ ਤੋਂ ਵੀ ਉੱਪਰ ਆ ਮੇਰੇ ਅਜ਼ੀਜ਼ੋ। ਔਰ ਸਾਨੂੰ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਹਮੇਸ਼ਾ ਬਣੇ ਰਹਿਣਾ ਚਾਹੀਦਾ ਆ। ਇਸ ਲਈ ਮੇਰੇ ਅਜ਼ੀਜ਼ੋ, ਸੈਨਾ ਦਾ ਯਹੋਵਾ ਆਖਦਾ ਹੈ, ਤੁਸੀਂ ਮੈਨੂੰ ਪੁਕਾਰੋ ਤੇ ਮੈਂ ਤੁਹਾਨੂੰ ਉੱਤਰ ਦਿਆਂਗਾ। ਸੱਚਮੁੱਚ ਸੈਨਾ ਦਾ ਯਹੋਵਾ ਸਰਬ ਸ਼ਕਤੀਮਾਨ, ਸਾਨੂੰ ਹਰ ਵੇਲੇ ਪ੍ਰਭੂ ਯਿਸੂ ਨਾਸਰੀ ਨੂੰ ਮੁਬਾਰਕ ਆਖਦੇ ਰਹਿਣਾ ਚਾਹੀਦਾ। ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ। ਜਦੋਂ ਅਸੀਂ ਯਹੋਵਾ ਨੂੰ ਮੁਬਾਰਕ ਆਖਾਂਗੇ, ਸੱਚਮੁੱਚ ਉਹ ਸਾਡੇ ਰਸਤਿਆਂ ਨੂੰ ਮੁਬਾਰਕ ਕਰੇਗਾ। ਔਰ ਅਸੀਂ ਹਮੇਸ਼ਾ ਉਹਦੀ ਅਧੀਨਗੀ ਦੇ ਵਿੱਚ ਆਪਣੀ ਬੁੱਧ ਦਾ ਨਹੀਂ, ਆਪਣੀ ਅਕਲ ਦਾ ਨਹੀਂ, ਆਪਣੇ ਧਨ ਦਾ ਨਹੀਂ, ਆਪਣੀ ਤਾਕਤ ਦਾ ਨਹੀਂ, ਬਲਕਿ ਮਾਣ ਕਰਨਾ ਆ ਤਾਂ ਪ੍ਰਭੂ ਯਿਸੂ ਨਾਸਰੀ ਦੇ ਉੱਤੇ ਮਾਣ ਕਰਨਾ ਆ। ਕਿਸੇ ਆਪਣੀ ਤਾਕਤ ਦਾ, ਆਪਣੇ ਬਲ ਬੂਤੇ 'ਤੇ ਅਸੀਂ ਕਦੀ ਵੀ ਕੁਛ ਨਹੀਂ ਕਰ ਸਕਦੇ, ਕਦੀ ਵੀ ਅਸੀਂ ਅੱਗੇ ਨਹੀਂ ਵਧ ਸਕਦੇ। ਅਸੀਂ ਜਦੋਂ ਵੀ ਵਧਾਂਗੇ, ਪ੍ਰਭੂ ਯਿਸੂ ਨਾਸਰੀ ਨੂੰ ਅੱਗੇ ਰੱਖ ਕੇ ਜਦੋਂ ਅਸੀਂ ਕੋਈ ਵੀ ਕੰਮ ਕਰਾਂਗੇ, ਕੋਈ ਵੀ ਸਟੈਪ ਚੱਕਾਂਗੇ, ਸੱਚਮੁੱਚ ਉਹ ਸਾਡੀਆਂ ਵੱਡੀਆਂ ਬਰਕਤਾਂ ਸਾਡੇ ਲਈ ਖੋਲ੍ਹੇਗਾ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਇਸ ਲਈ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਤੁਸੀਂ ਇਸੇ ਤਰ੍ਹਾਂ ਪਰਮੇਸ਼ਰ ਦੇ ਵਿੱਚ, ਉਹਦੇ ਵਚਨ ਦੇ ਵਿੱਚ ਵਧਦੇ ਜਾਵੋ, ਫਲਦਾਇਕ ਹੋਵੋ, ਪ੍ਰਭੂ ਦੇ ਵਚਨ ਦੇ ਫਲ ਤੁਹਾਨੂੰ ਲੱਗ ਜਾਣ। ਔਰ ਜੇ ਸੱਚਮੁੱਚ ਜਦੋਂ ਵਚਨ ਦੇ ਫਲ ਲੱਗ ਗਏ ਤਾਂ ਸੱਚਮੁੱਚ ਤੁਹਾਡੀਆਂ ਜਿਹੜੀਆਂ ਸਾਡੀਆਂ ਪਰਸਨਲ ਪ੍ਰੋਬਲਮਸ ਆ, ਜਿਹੜੀਆਂ ਸਾਡੀਆਂ ਜਿਸਮਾਨੀ ਜ਼ਰੂਰਤਾਂ ਆ, ਜਾਂ ਸਾਡੀਆਂ ਜਿਹੜੀਆਂ ਤਰੱਕੀਆਂ ਰੁਕੀਆਂ ਹੋਈਆਂ ਆ, ਸਾਡੀ ਜੋਬ ਰੁਕੀ ਹੋਈ ਆ, ਸਾਡਾ ਬਿਜ਼ਨਸ ਰੁਕਿਆ ਹੋਇਆ, ਸਾਡਾ ਕੋਈ ਵੀ ਮਸਲਾ ਆ, ਸਾਡੇ ਬੱਚਿਆਂ ਦੀ ਸ਼ਾਦੀ ਨਹੀਂ ਹੋ ਰਹੀ, ਜਾਂ ਸਾਡੇ ਜ਼ਿੰਦਗੀ 'ਚ ਕਿਸੇ ਵੀ ਤਰ੍ਹਾਂ ਦੇ ਮਸਲੇ ਆ, ਤਾਂ ਪ੍ਰਭੂ ਸਾਨੂੰ ਉਹ ਹੱਲ ਕਰੇਗਾ। ਸੱਚਮੁੱਚ ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਵਿੱਚ ਅਧੀਨ ਹੋਣ ਦੀ, ਉਹਦੇ 'ਤੇ ਈਮਾਨ ਰੱਖਣ ਦੀ ਜ਼ਰੂਰਤ ਹੈ। ਔਰ ਜਦੋਂ ਅਸੀਂ ਈਮਾਨ ਰੱਖਾਂਗੇ ਤਾਂ ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਰਸਤਿਆਂ ਨੂੰ ਖੋਲ੍ਹੇਗਾ। ਸੋ ਇਸੇ ਤਰ੍ਹਾਂ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਇਸ ਵਚਨ ਦੇ ਨਾਲ। ਔਰ ਹੁਣ ਮੈਂ ਤੁਹਾਡੇ ਲਈ ਇੱਕ ਛੋਟੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ।
ਪਿਤਾ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਔਰ ਬੱਚਿਆਂ ਨੂੰ, ਇਹਨਾਂ ਬੱਚਿਆਂ ਨੂੰ, ਜੋ ਵੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ, ਪ੍ਰਭੂ ਜੀ, ਤੁਹਾਡੇ ਖੂਨ ਦੇ ਵਿੱਚ ਕਵਰ ਕਰ ਦਿੰਦੀ ਹਾਂ। ਪ੍ਰਭੂ ਜੀ, ਇਹ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਜੋ ਜੋ ਮਸਲੇ ਆ, ਮੈਂ ਨਹੀਂ ਜਾਣਦੀ। ਅਗਰ ਕਿਸੇ ਕੋਲ ਔਲਾਦ ਨਹੀਂ, ਅਗਰ ਕਿਸੇ ਦੇ ਬੱਚੇ ਨਸ਼ਿਆਂ ਵਿੱਚ ਆ, ਅਗਰ ਕਿਸੇ ਦੇ ਬੱਚੇ ਬੇਰੁਜ਼ਗਾਰ ਆ, ਅਗਰ ਪਿਤਾ ਪਰਮੇਸ਼ਰ ਕੋਈ ਕਰਜ਼ਿਆਂ ਦੇ ਬੋਝ ਥੱਲੇ ਦੱਬਿਆ, ਤਾਂ ਪਿਤਾ ਅੱਜ ਅਭੀ ਇਸੇ ਵਕਤ ਤੇਰੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਬੇਦਾਰੀ, ਵੱਡੀ ਆਜ਼ਾਦੀ ਆਵੇ ਮੇਰੇ ਯਿਸੂ ਨਾਸਰੀ। ਔਰ ਜਿੰਨੇ ਵੀ ਇਸ ਟਾਈਮ ਤੇਰੇ ਵਚਨ ਨੂੰ ਸੁਣ ਰਹੇ ਆ, ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਬਹਾਲੀ ਨੂੰ ਲੈ ਕੇ ਆਉਣਾ ਮੇਰੇ ਯਿਸੂ ਨਾਸਰੀ। ਇਹ ਤੇਰੇ ਬੱਚੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ ਪ੍ਰਭੂ ਜੀ, ਤੇਰੇ ਤੇ ਈਮਾਨ ਰੱਖਣ ਵਾਲੇ ਆ। ਔਰ ਸੱਚਮੁੱਚ ਤੁਹਾਡੇ ਵਚਨ 'ਚ ਲਿਖਿਆ, ਜਿਹੜੇ ਮੇਰੇ ਤੇ ਈਮਾਨ ਲਿਆਉਂਦੇ ਆ, ਆਪਣੇ ਤਾਕਤ ਤੇ, ਆਪਣੇ ਬਲ ਬੂਤੇ ਤੇ ਨਹੀਂ, ਬਲਕਿ ਮੇਰੇ ਤੇ ਈਮਾਨ ਰੱਖਦੇ ਆ, ਮੇਰੇ ਤੇ ਭਰੋਸਾ ਰੱਖਦੇ ਆ, ਉਹ ਕਦੀ ਵੀ ਸ਼ਰਮਿੰਦਾ ਨਹੀਂ ਹੋਣਗੇ। ਪਿਤਾ, ਇਹ ਬੱਚੇ ਕਦੀ ਸ਼ਰਮਿੰਦਾ ਨਾ ਹੋਣ ਔਰ ਤੇਰੀਆਂ ਵੱਡੀਆਂ ਰਹਿਮਤਾਂ, ਤੇਰੀਆਂ ਵੱਡੀਆਂ ਬਰਕਤਾਂ ਇਹਨਾਂ ਬੱਚਿਆਂ ਦੇ ਉੱਤੇ ਹੋਣ। ਪਿਤਾ, ਇਹ ਬੱਚੇ ਆਸ਼ੀਸ਼ਿਤ ਹੋਣ ਹਰ ਤਰ੍ਹਾਂ ਦੀ ਆਤਮਿਕ ਤਰੱਕੀ ਵਿੱਚ ਔਰ ਪਿਤਾ ਪਰਮੇਸ਼ਰ ਉੱਨਤੀ ਵਿੱਚ ਵਧਦੇ ਜਾਣ। ਔਰ ਜੋ ਵੀ ਇਹਨਾਂ ਦੀਆਂ ਜ਼ਰੂਰਤਾਂ, ਮੈਂ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਇੱਕ ਇੱਕ ਜ਼ਰੂਰਤ ਇਹਨਾਂ ਤੇਰੇ ਬੱਚਿਆਂ ਦੀ ਪੂਰੀ ਹੋਵੇ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਔਰ ਖੁਦਾਵੰਦਾ ਪਿਤਾ, ਇਹਨਾਂ ਬੱਚਿਆਂ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਸੋ ਮੇਰੇ ਅਜ਼ੀਜ਼ੋ, ਤੁਸੀਂ ਖੁਦਾ ਦੇ ਵਿੱਚ ਇਸੇ ਤਰ੍ਹਾਂ ਬਣੇ ਰਹੋ ਔਰ ਹਮੇਸ਼ਾ ਆਪਣੇ ਆਪ ਨੂੰ ਆਪਣੇ ਮੁਕਤੀਦਾਤੇ ਦੇ ਉੱਤੇ ਈਮਾਨ ਰੱਖੋ ਔਰ ਆਪਣਾ ਉਧਾਰਕਰਤਾ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਬਣਾਓ। ਔਰ ਜਦੋਂ ਅਸੀਂ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਉਧਾਰਕਰਤਾ ਬਣਾ ਕੇ ਚੱਲਾਂਗੇ, ਤਾਂ ਸੱਚਮੁੱਚ ਉਹ ਸਾਡੀ ਜ਼ਿੰਦਗੀ ਨੂੰ ਬਹਾਲ ਕਰੇਗਾ। ਇਸੇ ਤਰ੍ਹਾਂ ਆਪਣੀਆਂ ਜ਼ਿੰਦਗੀਆਂ 'ਚੋਂ ਆਪਣੀਆਂ ਬੁਰਾਈਆਂ ਨੂੰ ਕੱਢ ਕੇ ਆਪਣੇ ਪ੍ਰਭੂ ਯਿਸੂ ਨਾਸਰੀ 'ਤੇ ਈਮਾਨ ਰੱਖੋ। ਅਗਰ ਅਸੀਂ ਨਿਰਣੇ ਕਰ ਲਿਆ ਹੈ, ਅਗਰ ਅਸੀਂ ਸੋਚ ਲਿਆ ਆ ਕਿ ਅੱਜ ਅਸੀਂ ਇੱਕ ਬੁਰਾਈ ਨੂੰ ਛੱਡਣਾ ਆ, ਅੱਜ ਅਸੀਂ ਝੂਠ ਨੂੰ ਛੱਡਣਾ, ਅੱਜ ਅਸੀਂ ਗਾਲੀ ਕੱਢਣੀ ਛੱਡਣੀ ਆ, ਅੱਜ ਅਸੀਂ ਚੋਰੀ ਕਰਨੀ ਛੱਡਣੀ ਆ, ਅੱਜ ਅਸੀਂ ਨਸ਼ਾ ਛੱਡਣਾ, ਅਸੀਂ ਕੁਛ ਵੀ, ਜਦੋਂ ਅਸੀਂ ਨਿਰਣੇ ਕਰ ਲੈਂਦੇ ਹਾਂ ਪ੍ਰਭੂ ਯਿਸੂ ਨਾਸਰੀ ਦੇ ਅੱਗੇ, ਸੱਚਮੁੱਚ ਉਹ ਸਾਡੀ ਵੱਡੀ ਮਦਦ ਕਰਦਾ ਹੈ ਔਰ ਸੱਚਮੁੱਚ ਪਿਤਾ ਹਰ ਸਾਨੂੰ ਉਸ ਬੁਰਾਈ ਤੋਂ ਆਜ਼ਾਦੀ ਦੇਗਾ, ਅਗਰ ਅੱਜ ਅਸੀਂ ਨਿਰਣੇ ਕਰਦੇ ਹਾਂ। ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਵੱਡੀ ਬਰਕਤ ਦੇਵੇ ਔਰ ਤੁਸੀਂ ਹਮੇਸ਼ਾ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਵਧਦੇ ਜਾਓ ਔਰ ਆਤਮਿਕ ਤਰੱਕੀ ਔਰ ਸਰੀਰਕ ਤਰੱਕੀ ਦੇ ਵਿੱਚ ਵੀ ਤੁਸੀਂ ਵਧਦੇ ਜਾਵੋ। ਪਰਮੇਸ਼ਰ ਤੁਹਾਨੂੰ ਵੱਡੀਆਂ ਬਰਕਤਾਂ ਦੇਵੇ। ਮੇਰੀ ਵੱਲੋਂ ਸਾਰਿਆਂ ਨੂੰ ਸਲਾਮ।